ਥਾਪੜਾ ਅਕਾਲ ਲੈ, ਫਰਲੇ ਸਜਾਂਦੇ ਰਹੇ ਨਿਹੰਗ ਮਹਾਕਾਲ ਕੇ। ਸ਼ਹੀਦ ਅੰਗ ਸੰਗ ਰਹੇ, ਨਾਮ ਵਾਲਾ ਧੰਨ ਰਹੇ, ਫਤਿਹਗੜ੍ਹ ਸਾਹਿਬ ਫਰਜ਼ੰਦ ਹੈ ਅਕਾਲ ਕੇ।
ਗਾਦੀਆਂ ਟਲ ਰਹੇ, ਚੌਂਕੀਆਂ ਚੱਲ ਰਹੇ, ਬੁੰਗੇ ਝੱਲਾ ਚੱਲ ਰਹੇ, ਸਾਹਿਤ ਸਮਾਜ ਕੇ।
ਤਾਕ ਤੇ ਦੀਵਾਨ ਰਹੇ, ਗਾਵਤੇ ਸਜਾ ਰਹੇ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ।
ਚੜ੍ਹਿਆ ਗੁਰੂ ਗੋਬਿੰਦ ਸਿੰਘ ਲੈ ਧਰਮ ਨਗਾਰਾ, ਮਾਰਿਆ ਨਰੰਗਾ ਤੁਰਕੜਾ ਜਿਨ ਖਿੱਚਿਆ ਹੰਕਾਰਾ। ਧਰਤੀ ਪੈ ਗਿਆ ਹਲਚਲਾ, ਸਭ ਛੋਡੇ ਘਰ ਬਾਰਾ। ਐਸੇ ਦੁੰਦ ਕਲੇਸ਼ ਮੇ ਖਪਿਓ ਸਭ ਸੰਸਾਰਾ। ਰਾਜੇ ਸ਼ਾਹ ਵਜੀਦੜੇ ਸਭ ਹੋਸੀ ਸਾਰਾ। ਸੱਚੇ ਸਤਿਗੁਰੂ ਬਾਝੋਂ ਕੋ ਨਹੀਂ ਪੈ ਕਾਟਣਹਾਰਾ। ਮੀਣੀਏ ਮਸੰਦੀਏ ਨੜੀ ਕੁੜੀ ਮਾਰ ਕੀ ਸਵਾ ਉਠਾਏ ਕੇ ਤੁਰਕਾਂ ਨੂੰ ਦੇ ਉਦੇ ਅਸਤਲੋਂ ਭਾਜੜਾਂ ਪਾਏ ਗਏ। ਗੁਰੂ ਸਿੰਘਾਂ ਰਚੇ ਜੈਕਾਰੇ, ਗਜਾਉਣਗੇ ਗੁਰਾਂ ਦੇ ਪਿਆਰੇ। ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾ, ਫਤਿਹ ਪਾਵੇ। ਸੋ ਨਿਹਾਲ।